ਹੁਣ ਮੈਨੂੰ ਇਹ ਨੀ ਸਮਝ ਆਉਂਦੀ ਕਿ ਇਹਦੇ ਨਾਲ ਪੋਨੀ ਕਰਾ ਕੇ ਖੁੱਲੇ ਛੱਡਾਂ। ਮੇਰਾ ਤਾਂ ਖੁੱਲੇ ਛੱਡ ਲੈਣੀ ਤੇ ਇੱਥੇ ਕਲਚਰ ਲਾ ਲੈਣੀ ਆ।
ਫੋਨ ਬੰਦ ਹੋ ਗਿਆ, ਨਵਦੀਪ ਨੂੰ ਫੋਨ ਕਿੱਦਾਂ ਕਰਾਂ? ਇਦਾਂ ਕਰਦਾ, ਉਹ ਦੁਕਾਨ ਤੇ ਜਾਣਾ, ਉਹਦਾ ਫੋਨ ਲੈ ਕੇ ਕਰਦਾ ਵਾਂ।
ਮੈਂ ਸਗੋਂ ਤੁਹਾਨੂੰ ਕੁਝ ਕਹਿ ਨਹੀਂ, ਤੁਸੀਂ ਜ਼ਿਆਦਾ ਸਿਰ ਤੇ ਚੜ੍ਹਨ ਦੇ ਹੋ।
ਨਹੀਂ ਤੇ ਤੂੰ ਕਹਿ ਮੈਨੂੰ ਜੋ ਕਹਿਣਾ ਵਾ। ਪਿੰਦਰ ਕਿਤੇ ਐ, ਤੂੰ ਕਿੱਥੇ ਫਿਰ ਚੱਲੀ ਐ ਇੰਨਾ ਫੈਸ਼ਨ ਕਰਕੇ? ਜੇ ਆ ਫੋਨ ਨਾ ਆਉਂਦਾ ਤੇ ਮੈਨੂੰ ਤਾਂ ਪਤਾ ਨਹੀਂ ਸੀ ਲੱਗਣਾ ਵੀ ਕੀ ਹੋਣ ਡਿਆ ਵਾ। ਮੈਨੂੰ ਇਹ ਦੱਸ ਵੀ ਕਿਹੜੇ ਖਸਮ ਨੂੰ ਮਿਲਣ ਚੱਲੀ ਹੈ?
ਮੰਮੀ, ਥੋੜਾ ਜਿਹਾ ਨਾ ਹਿਸਾਬ ਨਾਲ ਬੋਲੋ। ਤੁਸੀਂ ਬੋਲਣ ਕੀ ਦੇ ਜੇ, ਮੈਂ ਤੁਹਾਨੂੰ ਐਵੇਂ ਦੀ ਲੱਗਦੀ ਆ?
ਆਪਣੀ ਨਾ ਬਕਵਾਸ ਬੰਦ ਕਰ ਦੇ।
ਕਿਉਂ, ਕਿਹੜੀ ਗੱਲੋਂ ਬੰਦ ਕਰਾਂ? ਜਦੋਂ ਮੈਂ ਇਦਾਂ ਦਾ ਕੋਈ ਕੰਮ ਕੀਤਾ ਨਹੀਂ ਆ। ਇਹ ਨਾ ਹੋਏ ਮੈਂ ਭੁੱਲ ਜਾ ਕਿ ਤੁਸੀਂ ਮੇਰੇ ਤੋਂ ਵੱਡੇ ਹੋ, ਬੋਲਣਾ ਮੈਨੂੰ ਵੀ ਆਉਂਦਾ ਵਾ।
ਚੁੱਪ ਕਰਕੇ ਤੇ ਬਹਿ ਜਾ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ, ਮੇਰੇ ਕੋਲ ਇੱਜ਼ਤ ਨਾ ਲਵਾ ਕੇ ਬਹਿ ਜੀ। ਜਿੱਥੇ ਕਿ ਮੈਂ ਤੈਨੂੰ ਆਖਿਆ ਉੱਥੇ ਕੇ ਰਹੋ।
ਇਹ ਇਹੋ ਗੱਲ ਮੈਂ ਤੁਹਾਨੂੰ ਸਮਝਾਉਂਦੀ ਆ ਕਿ ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਏ। ਨਾਲੇ ਮੈਨੂੰ
ਮੇਰੀ ਵੀ ਆਪਣੇ ਹੱਥ ਹੀ ਹੈ, ਤੂੰ ਇੱਜ਼ਤ ਤੋਂ ਬਾਹਰ ਜਾਣ ਡਈ ਹੈ ਮੁੰਡੇ ਤੋਂ ਬੁਆਰੀ।
ਮੈਨੂੰ ਨਾ ਸਾਰਾ ਕੁਝ ਪਤਾ ਵਾ, ਤੁਸੀਂ ਬਹੁਤੇ ਸਿਆਣੇ ਨਹੀਂ ਹੈਗੇ। ਇੱਜ਼ਤ ਲੈ ਕੇ ਹੀ ਇੱਥੇ ਆਈ ਆ। ਜੇ ਮੈਂ ਇਦਾਂ ਨਹੀਂ ਹੁੰਦੀ ਨਾ ਤਾਂ ਉੱਥੋਂ ਹੀ ਨਹੀਂ ਇੱਥੇ ਆਉਣਾ ਹੈਗਾ।
ਮੇਰੀ ਸੁਣ ਗੱਲ, ਵਾਧੂ ਗੱਲਾਂ ਫਾਲਤੂ ਮੇਰੇ ਨਾਲ ਕਰਨ ਦੀ ਕੋਈ ਲੋੜ ਨਹੀਂ। ਮੁੰਡੇ ਨੂੰ ਆ ਲੈਣ ਦੇ, ਜੇ ਤੈਨੂੰ ਆਖੇਗਾ ਨਾ ਜਾ ਤੇ ਫਿਰ ਤੂੰ ਚਲੀ ਜਾਈਂ। ਐਵੇਂ ਬਹੁਤਾ ਅਵਾਰਾ ਨਹੀਂ ਫਿਰੀਦਾ ਹੁੰਦਾ।
ਮੈਂ ਕਿੱਥੇ ਜਾਣੀ ਆ? ਤੁਸੀਂ ਤਾਂ ਐਂ ਕਰਦੇ, ਮੈਂ ਜਿੱਦਾਂ ਰੋਜ਼ ਘਰੋਂ ਜਾਂਦੀ ਆ, ਸਿਰ ਖੁਰਕਣ ਦਾ ਤਾਂ ਕਿਤੇ ਵੇਲ ਨਹੀਂ ਹੈਗਾ ਇੱਥੋਂ। ਆਵੇ ਮੈਨੂੰ ਪਿੰਦਰ ਨੇ ਫੋਨ ਕੀਤਾ ਸੀ, ਮੈਂ ਤਾਂ ਚੱਲੀ ਹਾਂ, ਨਹੀਂ ਤੇ ਮੈਂ ਤੇ ਜਾਣਾ ਨਹੀਂ ਹੈਗਾ। ਮੈਂ ਤਾਂ ਉਹਨਾਂ ਨੂੰ ਪਹਿਲਾਂ ਹੀ ਕਿਹਾ ਸੀ।
ਨੀ ਚੁੱਪ ਕਰਕੇ ਤੇ ਬਹਿ ਜਾ, ਉਹਨੂੰ ਨਾ ਐਵੇਂ ਵਿੱਚ ਲਿਆ। ਮੈਨੂੰ ਕੀ ਪਤਾ, ਇੰਨਾ ਚਿਰ ਹੋ ਗਿਆ, ਅੱਗੇ ਤੇ ਇਹੋ ਜਿਹਾ ਕਦੀ ਤੂੰ ਕੰਮ ਨਹੀਂ ਕੀਤਾ ਜਿਹੋ ਜਿਹਾ ਤੂੰ ਹੁਣ ਕਰਦੀ ਫਿਰਨੀ ਹੈ।
ਮੰਮੀ, ਬਸ ਕਰੋ ਹੁਣ, ਮੇਰੀ ਬਰਦਾਸ਼ਤ ਤੋਂ ਬਾਹਰ ਹੋਣ ਦਿਆ ਜੇ। ਜੇ ਮੈਂ ਆਪਣੀ ਆਈ ਤੇ ਆ ਗਈ ਨਾ, ਵੇਖੀ ਫਿਰ ਤੁਹਾਨੂੰ ਕਿੱਦਾਂ ਦਿਨੇ ਤਾਰੇ ਦਿਖਾਉਂਦੀ।
ਕੀ ਆਪਣੀ ਆਈ ਤੇ ਤੂੰ ਕਰ ਲੇਗੀ? ਕਰ ਲੈ ਜੋ ਕਰਨਾ ਈ, ਤੇਰਾ ਡਰਾਵਾ ਮੈਂ ਨਹੀਂ ਜਾਣਦੀ।
ਤੇ ਮੈਂ ਵੀ ਨਹੀਂ ਉਹਨਾਂ ਦੇ ਡਰਾਮੇ ਨੂੰ ਜਾਣਦੀ। ਇਹਦਾ ਮਤਲਬ ਇਹ ਥੋੜੀ ਕਿ ਮੈਂ ਕੁਝ ਬੋਲਦੀ ਨਹੀਂ, ਤੁਸੀਂ ਜੋ ਮਰਜ਼ੀ ਕਹੀ ਜਾਓ। ਕਿੰਨੀ ਵੱਡੀ ਤੋਹਮਤ ਤੁਸੀਂ ਮੇਰੇ ਤੇ ਲਾਉਂਦੇ ਹੋ। ਜੇ ਇਹੋ ਗੱਲ ਤੁਹਾਡੀ ਧੀ ਨੂੰ ਕਿਸੇ ਨੇ ਕਹੀ ਹੁੰਦੀ ਤੇ ਫੇਰ?
ਮੇਰੀ ਸੁਣ ਗੱਲ, ਧੀ ਜਾਏਗੀ ਤੇ ਪੁੱਛ ਕੇ ਜਾਏਗੀ। ਪਿੰਦਰ ਸ਼ਹਿਰ ਗਿਆ, ਤੂੰ ਉਹਦੇ ਤੋਂ ਬਿਨਾਂ ਪੁੱਛੇ ਤੇ ਤਿਆਰ ਹੋ ਕੇ ਚੱਲੀ ਹੈ, ਤੇਰਾ ਫਰਜ਼ ਨਹੀਂ?
ਮੰਮੀ, ਆਪਣੀ ਗਲਤ ਸੋਚ ਨੂੰ ਛੱਡ ਦਿਓ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਤੁਹਾਡੀਆਂ ਮਾੜੀਆਂ ਸੋਚਾਂ ਜਿਹੜੀਆਂ ਨਾ, ਉਹ ਬੰਦੇ ਨੂੰ ਗਲਤ ਪਾਸੇ ਖੜਦੀਆਂ। ਜਿਹੜਾ ਬੰਦਾ ਚੰਗਾ ਭਲਾ ਹੁੰਦਾ, ਤੁਸੀਂ ਉਹਨੂੰ ਵੀ ਕਹੀ ਜਾਂਦੇ ਹੋ ਗਲਤ ਆ, ਗਲਤ ਆ, ਤੇ ਉਹਨੇ ਤਾਂ ਫਿਰ ਕਹਿਣਾ ਹੀ ਹੈ ਕਿ ਮੈਂ ਗਲਤ ਹੋ ਜਾਣਾ ਜਦੋਂ ਮੈਨੂੰ ਇਹੋ ਕੁਝ ਸੁਣਨ ਨੂੰ ਮਿਲਣਾ ਵਾ।
ਸੁਣਨ ਨੂੰ ਮਿਲਣਾ ਹੈ, ਘਰ ਬੈਠੇ ਦੀ ਹੋਰ ਗੱਲ ਹੁੰਦੀ। ਜਦੋਂ ਧੀ ਭੈਣ ਕੱਲੀ ਬਾਹਰ ਜਾਏ ਨਾ ਨੂੰਹ ਧੀ, ਲੋਕੀ ਕੋਲ ਕੋਲ ਗੱਲਾਂ ਕਰਦੇ ਨੇ, ਲਾਂਭੇ ਕਰਦੇ ਨੇ, ਮੂੰਹ ਤੇ ਨਹੀਂ ਕੋਈ ਵੀ ਕਰਦਾ।
ਮੈਂ ਕਿਸੇ ਕੰਜਰ ਨਾਲ ਨਹੀਂ ਚੱਲੀ, ਤੁਹਾਡੇ ਮੁੰਡੇ ਨਾਲ ਹੀ ਜਾਣਾ ਸੀ, ਉਹਨੇ ਹੀ ਮੈਨੂੰ ਲੈਣ ਆਉਣਾ ਵਾ।
ਤੇ ਫਿਰ ਤੂੰ ਉੱਤੋਂ ਦੀ ਜੇ ਬਾਹ ਪਾ ਕੇ ਕੰਨ ਫੜਿਆ ਤੇ ਮੈਨੂੰ ਸਿੱਧੀ ਗੱਲ ਦੱਸਦੀ ਓ।
ਤੇ ਮੈਂ ਤਾਂ ਕਹਿੰਦੀ ਭੌਂਕਣ ਦੀ, ਤੁਹਾਨੂੰ ਉਦਾਂ ਹੀ ਨਹੀਂ ਮੇਰੇ ਤੇ ਯਕੀਨ ਹੈਗਾ। ਜੇ ਆਹ ਗੱਲ ਹੈ ਨਾ ਤਾਂ ਹੁਣ ਮੈਂ ਘਰ ਦੇ ਵਿੱਚ ਰਹਿਣਾ ਹੀ ਨਹੀਂ ਹੈ। ਐਨੀ ਵੱਡੀ ਗੱਲ ਕਹਿਣੀ ਤੁਹਾਡੀ ਹਿੰਮਤ ਕਿੱਦਾਂ ਪਈ ਮੈਨੂੰ? ਐਨੀ ਗੱਲ ਤਾਂ ਕਦੇ ਮੇਰੇ ਮਾਂ ਪਿਓ ਨੇ ਨਹੀਂ ਕਹੀ ਹੈਗੀ ਜਿੰਨੀਆਂ ਗੱਲਾਂ ਤੁਸੀਂ ਮੈਨੂੰ ਸੁਣਾ ਛੱਡੀਆਂ ਵਾ।
ਜਾਨੀ ਹੈ ਤੇ ਜਾ, ਮੈਨੂੰ ਇਹੋ ਜਿਹੇ ਡਰਾਵੇ ਨਾ ਪਾ। ਵੇਖਾਂਗੇ ਨਾ ਭਲਾ ਤੈਨੂੰ ਕਿਹੜਾ ਰੋਟੀਆਂ ਖਵਾਲਦਾ ਵਾ।
ਬਥੇਰੇ ਨੇ ਮੈਨੂੰ ਰੋਟੀਆਂ ਖਵਾਲਣ ਵਾਲੇ, ਹੈਗੇ ਨੇ ਮੇਰੇ ਮਾਂ ਪਿਓ।
ਤੇ ਹੁਣ ਮੈਂ ਇੱਥੇ ਰਹਿਣਾ ਵੀ ਹੈਗਾ, ਵੇਖਾਂਗੀ ਨਾਲੇ ਮੇਰੇ ਤੋਂ ਚੰਗੀ ਇੱਜ਼ਤ ਵਾਲੀ ਲੈ ਆਇਓ ਜਿਹੜੀ ਤੁਹਾਡੇ ਇੰਨਾ ਇੱਜ਼ਤ ਮਾਣ ਕਰੂਗੀ। ਤੁਹਾਨੂੰ ਮੈਂ ਆਪਣੇ ਸਿਰ ਤੇ ਬਿਠਾ ਕੇ ਰੱਖਿਆ ਕਿ ਚੱਲ ਕੋਈ ਗੱਲ ਨਹੀਂ, ਮੇਰੀ ਸੱਸ ਮਾਂ, ਇਹਨਾਂ ਨੂੰ ਮੈਂ ਕੁਝ ਨਹੀਂ ਕਹਿਣਾ ਹੈਗਾ, ਪਰ ਅੱਜ ਤੇ ਨਾ ਤੁਸੀਂ ਹੱਦ ਕਰ ਛੱਡੀ, ਇੱਕ ਵਾਰੀ ਨਹੀਂ ਸੋਚਿਆ ਕਿ ਮੈਂ ਕਹਿਣ ਕੀ ਲੱਗੀ ਆ।
ਚੁੱਪ ਕਰਕੇ ਬਹਿ ਜਾ, ਹੁਣ ਲੋਕਾਂ ਨੂੰ ਬਾਹਰ ਤਮਾਸ਼ਾ ਵਿਖਾਲਣਾ ਈ। ਮਾਰਨੀ ਮੈਂ ਤੇਰੇ ਮੂੰਹ ਤੇ ਚਪੇੜ ਇੱਕ।
ਮਾਰ ਲਓ ਦੁਨੀਆ ਦੀਆਂ ਚਪੇੜਾਂ ਮਾਰਨੀਆਂ ਵਾ, ਆਹ ਮੈਂ ਦਿਖਾਉਣਾ ਤਮਾਸ਼ਾ ਸਾਰਿਆਂ ਨੂੰ, ਦੱਸਣਾ ਉਹਨਾਂ ਨੂੰ ਕਿ ਮੇਰੀ ਸੱਸ ਮੇਰੇ ਨਾਲ ਕੀ ਕੁਝ ਕਰਦੀ ਹੈ। ਨਾਲੇ ਮੈਂ ਆਪਣੇ ਮਾਂ ਪਿਓ ਨੂੰ ਦੱਸਾਂਗੀ, ਮੈਂ ਤੁਹਾਡੀ ਉਹਨਾਂ ਦੇ ਸਾਹਮਣੇ ਇੰਨੀ ਇੱਜ਼ਤ ਬਣਾਉਂਦੀ ਤੇ ਤੁਸੀਂ ਮੈਨੂੰ ਕੁਝ ਵੀ ਨਹੀਂ ਸਮਝਦੇ ਹੈਗੇ। ਸਗੋਂ ਜਿਹੜੀਆਂ ਇਹੋ ਜਿਹੀਆਂ ਹੁੰਦੀਆਂ ਨਾ, ਉਹੋ ਜਿਹੀਆਂ ਲੋਕੀ ਹੱਥਾਂ ਵਿੱਚ ਚੁੱਕ ਚੁੱਕ ਕੇ ਰੱਖਦੇ ਨੇ, ਜਿਹੜੀਆਂ ਚੰਗੀਆਂ ਉਹਨਾਂ ਨੂੰ ਤੁਸੀਂ ਮਾੜੀਆਂ ਕਹਿੰਦੇ ਹੋ।
ਚੱਲ ਜਾ, ਮਾਪੇ ਦੀਆਂ ਪੱਕੀਆਂ ਖਾ ਲਈ, ਇਹ ਵੀ ਰੀਝ ਲਾ ਲਈ।
ਕੋਈ ਨੀ ਖਵਾ ਲੈਣਗੇ, ਨਾਲੇ ਮੇਰੇ ਹੱਥ ਹੈਗੇ ਨੇ, ਨਾ ਨਾ ਖਵਾਉਣਗੇ ਮੈਂ ਆਪੇ ਕਰਕੇ ਖਾ ਲਾਂਗੀ, ਤੇ ਮੈਂ ਇੱਥੇ ਨਹੀਂ ਰਹਿਣਾ ਹੁਣ। ਤੇ ਮੈਨੂੰ
ਚੱਲ ਚੰਗਾ, ਉੱਥੇ ਪਕਾਉਂਦੀ ਸੋਹਣੀ ਲੱਗੇਗੀ, ਖਾਏਗੀ ਤੇ।
ਭਾਵੇਂ ਥੋੜੀ ਖਾਵਾਂਗੀ ਪਰ ਖਾਵਾਂਗੀ ਤੇ ਇੱਜ਼ਤ ਦੀ ਨਾ।
ਜਾਨੀ ਤੇ ਜਾ, ਦਫਾ ਹੋ ਜਾ ਕੇ।
ਚਲੇ ਹੀ ਜਾਣਾ ਹੁਣ ਮੈਂ ਤੁਹਾਡੇ ਕੋਲ, ਲੱਥ ਹੀ ਜਾਣਾ। ਮੈਂ ਤਾਂ ਤੁਹਾਨੂੰ ਏਦਾਂ ਹੀ ਨਹੀਂ ਚੰਗੀ ਲੱਗਦੀ ਜਦੋਂ ਦੀ ਇਹ ਘਰ 'ਚ ਵਿਆਹ ਕੇ ਆਈ ਆ, ਨਹੀਂ ਤਾਂ ਉਦੋਂ ਵੀ ਮੇਰੇ ਪੇਸ਼ ਪਏ ਹੋ। ਇੱਕ ਵਾਰੀ ਨਹੀਂ ਸੋਚਿਆ ਕਿ ਗੱਲ ਕਹਿਣ ਲੱਗਿਆ ਨੇ। ਨਾਲੇ ਮਾਪਿਆਂ ਲਈ ਧੀਆਂ ਵਾਧੂ ਥੋੜੀਆਂ ਹੁੰਦੀਆਂ ਨੇ, ਇਹ ਥੋੜੀ ਕਿ ਉਹਨਾਂ ਨੇ ਵਿਆਹਤੀਆਂ ਤੇ ਉਹਨਾਂ ਨੇ ਗਲੋਂ ਲਾਤੀਆਂ ਨੇ। ਆ ਜਿੱਥੇ ਅੱਗੇ ਖਾਣੀ ਹੈ ਦੋ ਰੋਟੀਆਂ, ਹੁਣ ਨਾ ਖਵਾਉਣਗੇ ਮੈਨੂੰ। ਨਾਲੇ ਤੁਹਾਡੀਆਂ ਕਰਤੂਤਾਂ ਦੱਸਾਂਗੀ ਨਾ ਸਾਰੀਆਂ ਹੁਣ, ਅੱਗੇ ਤਾਂ ਮੈਂ ਕੁਝ ਦੱਸਿਆ ਨਹੀਂ ਉਹਨਾਂ ਨੂੰ। ਨਾਲੇ ਤੁਹਾਨੂੰ ਪਤਾ ਲੱਗੂਗਾ ਕਿ ਕਿੱਦਾਂ ਕਿਹੜੀ ਕੋਈ ਗੱਲ ਕਹੀਦੀ ਆ।
ਚੁੱਪ ਕਰਕੇ ਤੇ ਬਹਿ ਜਾ ਇਸ ਘਰ ਦੇ ਵਿੱਚ, ਘਰੋਂ ਨਾ ਪੈਰ ਪੁੱਟੀ। ਤੇ ਨਾਲੇ ਇੰਨੀ ਨਾ ਹਿੱਸ ਲੱਗੀ ਵੀ ਮੈਨੂੰ ਲੈਣ ਆਏਗਾ ਕੋਈ, ਕਿਸੇ ਨਹੀਂ ਲੈਣ ਆਉਣਾ।
ਇਹ ਘਰ ਵੱਲ ਵੇਖੀ ਮੇਰੀ ਜੁੱਤੀ, ਹੁਣ ਤਾਂ ਮੇਰੇ ਘਰ ਵਿੱਚ ਕਦੇ ਵੀ ਨਹੀਂ ਆਉਂਦੀ ਹੈਗੀ। ਨਾਲੇ ਜਿਹੜੀ ਹੁਣ ਤੁਸੀਂ ਆ ਮੈਨੂੰ ਗੱਲ ਕਹੀ ਨਾ, ਤੁਸੀਂ ਵੀ ਬਹਿ ਕੇ ਸੋਚੋਗੇ ਕਿ ਮੈਂ ਕਿਹੜੀ ਗੱਲੋਂ ਕਹਿ ਲਈ ਆ। ਵੇਖੀ ਤੁਹਾਡੀਆਂ ਨੱਕ ਦੀਆਂ ਲਕੀਰਾਂ ਕਿੱਦਾਂ ਕੱਢੂੰਗੀ।
ਚੱਲ ਜਾ, ਤੇਰਾ ਵੀ ਚਾਅ ਲੱਥ ਜੇਗਾ ਪੇਕਿਆਂ ਵਾਲੀ ਦਾ ਵੀ ਕਿੰਨੀਆਂ ਕਿ ਤੈਨੂੰ ਖਵਾਲਦੇ ਨੇ, ਵੇਖਾਂਗੀ ਨਾ। ਨਾ ਤੈਨੂੰ ਭੌਂਦੀ ਪੈਰੀ ਛੱਡਣ ਆਉਣਗੇ ਨਾ ਤਾਂ ਮੇਰਾ ਵੀ ਨਾਂ ਨਾ ਇਹ ਸਮਝੀ। ਸੱਚੀ ਗੱਲ ਆਖੀ ਤੇ ਕਿੱਡੀਆਂ ਇਹਨੂੰ ਮਿਰਚਾਂ ਲੱਗੀਆਂ ਨੇ। ਜਿਹੜੇ ਇਹ ਫੈਸ਼ਨ ਕਰਦੀ ਮੈਨੂੰ ਨਹੀਂ ਚੰਗੇ ਲੱਗਦੇ, ਸਿੱਧੀ ਜਿਹੜੀ ਗੱਲ ਹੈ। ਕੁਝ ਤਾਂ ਪਿੰਦਰ ਨਹੀਂ ਚੰਗਾ ਜਿਨ੍ਹਾਂ ਨੂੰ ਭੂਏ ਚਾੜਿਆ ਵਾ, ਇਹਦੇ ਗੁੱਤੇ ਵਲ ਦਏ ਹਾਂ।
ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ ਹਾਂਜੀ, ਹੋਰ ਸੁਣਾਓ, ਠੀਕ ਠਾਕ ਜੀ? ਮੈਂ ਨਾ ਇੱਥੋਂ ਲਵ ਬੋਲਣ ਡਿਆ ਕਾਲੇ ਬਗਾਨੇ ਤੋਂ। ਤੁਹਾਡੇ ਕੋਲ ਨਾ ਦੀਵਾਲੀ ਵਾਲੇ ਦਿਨ ਅਹ, ਸਕੂਟੀ ਕਢਾਈ ਸੀ। ਹਾਂਜੀ ਹਾਂਜੀ ਹਾਂਜੀ। ਤੇ ਉਹ ਨਹੀਂ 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 ਭਾਜੀ, ਅਹ, ਠੀਕ ਹੈ, ਕੰਪਲੇਂਟ ਨਹੀਂ ਕੋਈ ਵੀ ਹੈਗੀ। ਉਹ ਨਾ ਆਰਸੀ ਨਹੀਂ ਅਜੇ ਆਈ, ਬਾਕੀ ਦੇ ਡਾਕੂਮੈਂਟ ਉਹਦੇ ਆ ਗਏ ਆ ਪਰ ਆਰਸੀ ਨਹੀਂ ਆਈ, ਦੋ ਮਹੀਨੇ ਹੋ ਚੱਲੇ ਆ। ਹਾਂਜੀ। ਅੱਛਾ। ਨਹੀਂ ਨਹੀਂ, ਚਿੰਤਾ ਕਾਹਦੀ ਕਰਨੀ ਆ, ਉਹ ਫਿਰ ਵੀ ਥੋੜਾ ਜਿਹਾ ਹੁੰਦਾ ਹੀ ਆ ਟੈਨਸ਼ਨ। ਉਦਾਂ ਅੱਗੇ ਮੋਟਰਸਾਈਕਲ ਪਹਿਲਾਂ ਲਿਆ ਸੀ ਤੇ ਉਹ ਫਿਰ ਆਂਦੇ ਨੇ ਛੇਤੀ ਆ ਜਾਂਦੀ ਆ। ਹਾਂਜੀ, ਚਲੋ ਠੀਕ ਹੈ।
ਚਲੋ ਠੀਕ ਹੈ, ਫਿਰ ਮੈਂ ਤੁਹਾਨੂੰ ਬੁੱਧਵਾਰ ਹੁਣ ਕਰਾਂਗਾ ਫੋਨ ਫਿਰ। ਹਾਂਜੀ, ਠੀਕ ਹੈ ਭਾਜੀ, ਠੀਕ ਹੈ, ਓਕੇ। ਚੱਲ ਬੁੱਧਵਾਰ ਵੀ ਆਇਆ ਖੜਾ, ਬੁੱਧਵਾਰ ਕਿਹੜਾ ਵੀ ਵਰੇ ਪਏ ਨੇ। ਆਲੂਆਂ ਦੀਆਂ ਦੋ ਖਿਲਾਂ ਰਹਿ ਗਈਆਂ, ਮੈਂ ਇਰਾਦਾ ਵੀ ਪੁੱਟ ਕੇ ਨਾ ਗੰਢੇ ਲਾਉਨੇ ਆ, ਨਾਲੇ ਤੋਂ ਉਦਾਂ ਘਰ ਦੇ ਹੋ ਜਾਣਗੇ ਤੇ ਨਾਲੇ ਇੰਨੀ ਮਹਿੰਗਾ ਕੰਮ ਆ, ਮੁੜ ਕੇ ਘਰ ਦੀ ਚੀਜ਼ ਦੀ ਮੌਜ ਰਹਿੰਦੀ ਆ। ਹੁਣ ਆਲੂ ਵੀ ਹੋ ਹੀ ਗਏ ਸੀ ਜੇ ਲਾਏ ਤੇ। ਗੁਰਲੀਨ,
ਹਾਂਜੀ।
ਪਾਣੀ ਲਿਆਈ ਗਲਾਸ ਯਾਰ।
ਲਿਆਈ ਜੀ। ਆ ਲਓ ਪਾਣੀ, ਮੈਂ ਕੋਸਾ ਨਹੀਂ ਜੀ ਕੀਤਾ।
ਚੰਗਾ ਕੀਤਾ ਯਾਰ, ਹੁਣ ਤੇ ਕੋਸੇ ਵਾਲਾ ਕੰਮ ਵੀ ਨਹੀਂ ਆ। ਵੇ ਸਹੀ ਨਾ, ਉਧਰ ਸੂਰਜ ਦੇਵਤਾ ਕੀ ਕਰਨ ਡੇ ਆ, ਇੰਨੀ ਤਿੱਖੀ ਤੇ ਧੁੱਪ ਲੱਗਣ ਡਈ ਆ।
ਧੁੱਪ ਤੇ ਹੈ ਵਾ, ਪਰ ਜਦੋਂ ਮੋਟਰਸਾਈਕਲ ਤੇ ਜਾਈਏ ਨਾ ਉਦੋਂ ਬੜੀ ਹਵਾ ਲੱਗਦੀ ਹੈ ਤੇ ਠੰਡ ਵੀ ਲੱਗਦੀ ਹੈ।
ਗਲੀ ਨੂੰ ਹੁਣ ਠੰਡ ਸਿਰਫ ਰਹਿ ਗਈ ਆ ਸਵੇਰ ਸਵੇਰ ਦੀ ਤੇ ਜਾਂ ਸ਼ਾਮਾਂ ਨੂੰ। ਦਿਨੇ ਤੇ ਜੇ ਸਹੀ ਪੁੱਛਿਆ ਤਾਂ ਕੋਈ ਘੰਟਾ ਕੁ ਧੁੱਪੇ ਨਹੀਂ ਬੈਠਾ ਜਾਣ ਡਿਆ। ਤੇ ਅੱਗੇ ਵੇਲਾ ਨਹੀਂ ਤੇ ਪੂਰੀ ਇਦਾਂ ਗਰਮੀ ਜਿਹੜੀ ਮਾਰਚ ਵਿੱਚ ਆਉਂਦੀ ਹੁੰਦੀ ਸੀ, ਤੇ ਐਰਕਾਂ ਵੇਲਾ ਜਨਵਰੀ 'ਚ ਹੀ ਇਦਾਂ ਹੋਣ ਡਿਆ ਪਿਆ ਮੌਸਮ ਹੈ ਨਾ।
ਲਵ ਇਹ ਰੱਬ ਦੇ ਰੰਗ ਵਾ, ਕੋਈ ਪਤਾ ਨਹੀਂ ਸਵੇਰੇ ਹੀ ਠੰਡ ਹੋ ਜੇ, ਤੁਹਾਨੂੰ ਕੋਟੀਆਂ ਪਵਾ ਦੇ।
ਚਲੋ ਚੰਗੀ ਗੱਲ ਆ, ਫੇਰ ਕੋਟੀਆਂ ਪਾ ਲਾਂਗੇ ਮਹੀਨਾ। ਉਦਾਂ ਤਾਂ ਲੱਗਣ ਡਿਆ ਵੀ ਹੁਣ ਕੋਟੀਆਂ ਜਿਹੜੀਆਂ ਰੱਖਤੀਆਂ ਨੇ, ਜ਼ਰੂਰਤ ਨਹੀਂ ਪੈਣੀ ਹੈਗੀ।
ਲਵ ਇੱਕ ਦਿਨ ਹੀ ਧੁੱਪ ਲੱਗੀ ਆ ਤੇ ਤੁਹਾਨੂੰ ਏਦਾਂ ਵਾ ਵੀ ਕੋਟੀਆਂ ਰੱਖ ਦਈਏ, ਜੇ ਕਿਤੇ ਮੀਂਹ ਪੈ ਗਿਆ ਨਾ ਤੁਹਾਡੇ ਵਰਗੇ ਨੇ ਕਹਿਣਾ ਦੋ ਦੋ ਰਜਾਈਆਂ ਦੋ।
ਤੇ ਲੈ ਯਾਰ, ਹੁਣ ਮੌਸਮ ਦੇ ਹਿਸਾਬ ਨਾਲ ਹੀ ਸਾਰੀਆਂ ਗੱਲਾਂ ਹੁੰਦੀਆਂ ਨੇ। ਹੁਣ ਗਰਮੀ 'ਚ ਗਰਮੀ ਤੇ ਸਿਆਲ 'ਚ ਸਿਆਲ, ਜਿੱਦਾਂ ਦਾ ਮੌਸਮ ਚੱਲਦਾ ਉਦਾਂ ਦਾ ਹੀ ਕਹਿਣਾ ਪੈਣਾ ਵਾ। ਇਹ ਥੋੜਾ ਵੀ ਹੁਣ ਬਰਫ਼ ਪੈਣ ਲੱਗ ਪਊਗੀ ਤੇ ਕਹਿਣਾ ਵੀ ਨਹੀਂ ਰਜਾਈ ਲੈਣੀ ਨਹੀਂ ਆਕੜ ਦੇ ਵਿੱਚ। ਕਿਉਂ ਕਰ ਲਈ ਨਾ?
ਨਾਲੇ ਹੈ ਵੀ ਆ ਹਜੇ ਮਹੀਨਾ ਕਿਹੜਾ ਵਾ ਜਨਵਰੀ ਦਾ, ਹਜੇ ਫਰਵਰੀ ਜਿਹੜਾ ਸਾਰਾ ਲੰਘ ਜਾਂਦਾ ਤੇ ਮਾਰਚ 'ਚ ਹੁੰਦਾ ਫਿਰ।
ਆਹੋ, ਇਹ ਤਾਂ ਗੱਲ ਤੁਹਾਡੀ ਠੀਕ ਹੈ। ਇਹਨਾਂ ਦਿਨਾਂ ਦਾ ਜਿਹੜਾ ਮੌਸਮ ਵੀ ਇਦਾਂ ਹੁੰਦਾ, ਕੋਈ ਪਤਾ ਨਹੀਂ ਆ, ਮਾੜਾ ਜਿਹਾ ਮੀਂਹ ਪੈ ਗਿਆ ਤੇ ਫੇਰ ਠੰਡ ਯਕਦਮ ਵੱਧ ਜੇ ਹਨਾ।
ਨਾਲੇ ਕੋਰਾ ਬੜਾ ਸਵੇਰੇ ਸਵੇਰੇ ਪੈਂਦਾ ਵਾ, ਅੱਜ ਕੱਲ੍ਹ ਤਾਂ ਹੱਥਾਂ ਨੂੰ ਠੰਡ ਬੜੀ ਲੱਗਦੀ ਹੈ।
ਹੂੰ, ਚੱਲ ਇਦਾਂ ਕਰ ਲਈ ਨਾ, ਮੈਂ ਵੇਖਣ ਵਾਲੇ ਯਾਰ ਨਾ ਕੱਲ ਦੀ ਗਾਈ ਥੋੜੀ ਢਿੱਲੀ ਜੀ, ਤੇ ਮੈਂ ਇਰਾਦਾ ਹੀ ਵੇਖਣਾ ਵਾ ਵੀ ਪੱਠਾ ਤਾਂ ਸਵੇਰੇ ਘੱਟ ਖਾਦਾ ਸੀ, ਵੀ ਠੀਕ ਹੈ ਜਾਂ ਡਾਕਟਰ ਨੂੰ ਇੱਕ ਵਾਰੀ ਫੋਨ ਕਰ ਲਈਏ ਨਾ।
ਹਾਂ ਜਾਓ ਵੇਖ ਆਓ।
ਨਵਦੀਪ, ਨਵਦੀਪ, ਹੈਂ ਕਿੱਥੇ ਚਲ ਗਏ? ਨਹੀਂ ਫੋਨ ਤੇ ਲਵਾਂ ਪਹਿਲਾਂ ਚਾਰਜ, ਇਹਨੇ ਵੀ ਟਾਈਮ ਦੇ ਟਾਈਮ ਹੀ ਡਾਊਨ ਹੋਣਾ ਸੀ। ਮੰਮੀ ਨਾ, ਮੰਮੀ ਘਰ ਨੇ।
ਕਮਾਲ ਹੋ ਗਈ ਏ, ਛੱਤ ਤੇ ਨਾ ਹੁਣ ਜਾਣਾ ਇਹਨਾਂ ਕਿੱਥੇ, ਬੂਹੇ ਚੌੜ ਸਪਾਟ ਖੁੱਲੇ ਸਾਰੇ।
ਵਾਹ ਹੈ, ਆਪਣੀ ਗਲਤੀ ਨਹੀਂ ਮੰਨਦੀ ਹੈਗੀ ਵੀ ਜੇ ਮੈਂ ਗਲਤੀ ਕੀਤੀ ਤੇ ਮੰਨ ਹੀ ਲਵਾਂ ਨਾ, ਫੂੰ ਫੂੰ ਕਰਦੀ ਤੁਰ ਗਈ ਹੈ। ਕੋਈ ਗੱਲ ਨਹੀਂ, ਪਹਿਲਾਂ ਹੀ ਮਾਪੇ ਖਵਾਲਦੇ ਨੇ, ਕੁਆਰੀਆਂ ਹੁੰਦੀਆਂ ਨੇ, ਮੁੜ ਕੇ ਨਹੀਂ ਕੋਈ ਵੀ ਖਵਾਲਦਾ। ਤੇ ਸੱਸ ਮਾਂ ਦੀ ਗੱਲ ਇਹ ਹੁੰਦੀ ਹੈ ਵੀ ਸੌ ਗੱਲ ਹੁੰਦੀ ਘਰ 'ਚ, ਆਖਣਾ ਵੀ ਪੈਂਦਾ ਹੀ ਹੈ। ਜਦੋਂ ਮੂੰਹੋਂ ਕੱਢ ਲਓ ਉਦੋਂ ਹੀ ਅਗਲੀਆਂ ਛਿਣਕ ਕੇ ਸੁੱਟ ਜਾਂਦੀਆਂ ਨੇ, ਜਾ ਤੇਰਾ ਚਾਅ ਲੱਥ ਜੇਗਾ।
ਲੈ ਮੰਮੀ ਵੇਲੀ ਓ, ਭਾਵੇਂ ਵੇਲੀ ਹੋਣ ਦੋ ਮੈਨੂੰ ਸੱਸ।
ਸੱਚ ਮੈਨੂੰ ਚੇਤਾ ਹੀ ਆ ਗਿਆ, ਹੋਰ ਹੀ ਗੱਲਾਂ ਕਰਦੇ ਰਹੇ ਆ ਤੇ ਕਵਲ ਕਹਿਣ ਡਈ ਸੀ ਪਿੰਦਰ ਹੁਣਾਂ ਦਾ ਫੋਨ ਨਹੀਂ ਲੱਗਣ ਡਿਆ, ਇਹਨਾਂ ਨੂੰ ਆਨੀ ਹਿਲਾਓ ਹਾਂ ਭਲਾ ਲੱਗਦਾ ਤੁਹਾਡਾ।
ਪੱਠੇ ਨਹੀਂ ਗਾਈ ਨੇ ਰੱਜ ਕੇ ਖਾਦੇ ਯਾਰ। ਬਸ ਗਾਈ ਨੂੰ ਬੁਖਾਰ ਆ ਜਾਂਦਾ ਹੈ, ਡਾਕਟਰ ਨੂੰ ਕਰਨਾ ਪੈਣਾ ਫੋਨ।
ਲਵ ਗੱਲ ਸੁਣਿਓ ਮੇਰੀ,
ਹਾਂ ਨਹੀਂ ਗਾਈ ਗੁਰਲੀਨ ਨਾ ਠੀਕ ਨਹੀਂ ਹੈਗੀ, ਬੁਖਾਰ ਆ ਲੱਗਦਾ ਹੋ ਗਿਆ ਉਹਨੂੰ।
ਕਿੱਦਾਂ ਗਾਈ ਠੀਕ ਆ?
ਕੱਲ ਹੀ ਮੈਨੂੰ ਲੱਗਣ ਡਿਆ ਸੀ, ਸ਼ਾਮੀ ਵੀ ਨਾ ਇਹਨੇ ਦੁੱਧ ਘੱਟ ਦਿੱਤਾ ਸੀ ਤੇ ਮੈਂ ਰਾਤਾ ਵੀ ਡਾਕਟਰ ਨੂੰ ਫੋਨ ਕਰਦੇ ਆ, ਫਿਰ ਆਣ ਕੇ ਟੀਕਾ ਟਾਕਾ ਲਾ ਜਾਊਗਾ ਤੇ ਠੀਕ ਹੋ ਜਾਊਗੀ।
ਚੱਲ ਕੋਈ ਗੱਲ ਨਹੀਂ ਕਰ ਲਿਓ। ਤੇ ਮੈਨੂੰ ਚੇਤਾ ਆਇਆ ਸੀ ਕਵਲ ਕਹਿਣ ਡਈ ਪਿੰਦਰ ਕਾ ਫੋਨ ਨਹੀਂ ਲੱਗਣ ਡਿਆ ਤੇ ਤੁਸੀਂ ਲਾਓ ਹਾਂ ਭਲਾ। ਕਹਿਣ ਡਈ ਉਹਨਾਂ ਨੇ ਵੀ ਕਹਿਣਾ ਵਾ ਪਾਰਟੀ ਵੱਲੋਂ।
ਆਹੋ ਨਹੀਂ ਉਹ ਵੀ ਜ਼ਰੂਰੀ ਹੈ, ਚਲੋ ਆ ਜਾਣਗੇ, ਚਾਰ ਭੈਣ ਭਰਾ ਇਕੱਠੇ ਹੋਣਗੇ ਖੁਸ਼ੀ ਦੇ ਮੌਕੇ ਤੇ ਵਧੀਆ ਲੱਗਦਾ ਵਾ।
ਆਹ ਤੇ ਕਹਿਣ ਡਈ ਫੋਨ ਲਾਓ, ਮੁੰਡੇ ਫੋਨ ਨਹੀਂ ਲੱਗਣ ਡਿਆ ਉਹਨਾਂ ਦਾ।
ਕੋਈ ਨਹੀਂ ਹੋ ਜਾਂਦਾ ਕਿ ਵੇਲੇ ਰੇਂਜ ਰੂੰਜ ਦਾ ਵਾਧਾ ਘਾਟਾ ਹੋ ਜਾਂਦਾ ਵਾ। ਲੱਗਣ ਨਹੀਂ ਡਿਆ ਗੁਰਲੀਨ, ਟੂੰ ਟੂੰ ਕਰਕੇ ਕੱਟਿਆ ਗਿਆ। ਫਿਰ ਲਾਵਾਂ ਭਲਾ ਦੁਬਾਰਾ?
ਲਾ ਲਓ ਹੁਣ।
ਲੱਗ ਗਿਆ ਜਾਣ ਦੀ ਬੈਲ, ਚੁੱਕਿਆ ਨਹੀਂ ਗੁਰਲੀਨ।
ਚੱਲ ਕੋਈ ਗੱਲ ਨਹੀਂ ਫੇਰ ਠਹਿਰ ਕੇ ਕਰ ਲਿਓ, ਕਿਉਂਕਿ ਉਹ ਕਹਿਣ ਡਈ ਜ਼ਰੂਰੀ ਕਹਿਣਾ ਵਾ।
ਆਹੋ ਚਲੋ ਕੋਈ ਗੱਲ ਨਹੀਂ, ਠਹਿਰ ਕੇ ਕਰ ਲਾਂਗੇ, ਫਿਰ ਉਹਨਾਂ ਨੂੰ ਦੱਸ ਦਾਂਗੇ ਇਹ ਵੀ ਦੱਸਿਆ ਹੋਊਗਾ ਕਿ ਇਹਨੂੰ ਤਾਦੀ ਅਗਲਾ ਆਪਣਾ ਭੈਣ ਭਰਾ ਕੋਈ ਇੰਤਜ਼ਾਮ ਕਰਦਾ ਵਾ ਹਨਾ।
ਆਹੋ ਕਿਤੇ ਵੀ ਜਾਣਾ ਹੋਏ ਤੇ ਚੱਲ ਫੇਰ ਵੀ ਹੁੰਦਾ ਵਾ, ਸੌ ਤਿਆਰੀਆਂ ਹੁੰਦੀਆਂ ਆਪਣੀਆਂ ਵੀ ਹੁੰਦੀਆਂ ਤੇ ਜਿੱਥੇ ਜਾਣਾ ਵੀ ਆ।
ਬਿਲਕੁਲ, ਨਾਲੇ ਹੁਣ ਪਿੰਦਰ ਦੀ ਵੀ ਤੁਹਾਨੂੰ ਪਤਾ ਰਿਸ਼ਤੇਦਾਰੀ ਆ ਉੱਧਰ ਵੀ, ਭਾਬੀ ਹੁਣਾਂ ਦੇ ਮੰਨ ਲਓ ਕਿਤੇ ਨਾ ਕਿਤੇ ਕੋਈ ਪ੍ਰੋਗਰਾਮ ਜਾਣਾ ਜਾਣਾ ਪੈਂਦਾ ਵਾ, ਨਵੇਂ ਨਵੇਂ ਵਿਆਹ ਵਾ ਹੋਇਆ ਉਹਨਾਂ ਦਾ ਹਨਾ, ਤੇ ਫਿਰ ਇਹ ਆ ਵੀ ਅਗਲੇ ਨੂੰ ਪਹਿਲਾਂ ਦੱਸਿਆ ਹੋਏ ਤੇ ਫੇਰ ਹੀ ਕੰਮ ਹੁੰਦਾ ਵਾ।
ਕਿੱਥੇ ਖਿਆਲਾਂ 'ਚ ਤੁਰੇ ਫਿਰਨ ਡੇ ਹੋ, ਵਿਆਹ ਨੂੰ ਤੇ ਫੇਰ ਵੀ ਛੇ ਮਹੀਨੇ ਹੋ ਗਏ ਆ, ਹਜੇ ਵੀ ਨਵਾਂ ਨਵਾਂ ਹੀ ਕਰੀ ਜਾਣ ਡੇ ਹੋ।
ਓਹੋ ਨਵਾਂ ਹੀ ਹੁੰਦਾ ਵਾ, ਜਿੰਨਾ ਤੱਕ ਘਰ 'ਚ ਕੋਈ ਨਵੀਂ ਰੌਣਕ ਨਹੀਂ ਆਉਂਦੀ ਉਹਨਾਂ ਤੱਕ ਨਵਾਂ ਹੀ ਰਹਿਣਾ ਵਾ।
ਮੰਮੀ ਉਹ ਤੁਸੀਂ ਇੱਧਰ ਕੀ ਕਰਨ ਡਏ ਹੋ?
ਹਾਂ
ਮੈਂ ਤੁਹਾਨੂੰ ਘਰੇ ਲੱਭਣ ਡਿਆ, ਘਰ ਕੋਈ ਵੀ ਨਹੀਂ, ਬੂਹੇ ਖੁੱਲੇ। ਤੇ ਨਵਦੀਪ ਕਿੱਥੇ ਆ? ਘਰ ਵੀ
ਆ ਗਿਆ ਤੂੰ ਵੀ ਫਿਰ ਤੁਰ ਕੇ?
ਮੰਮੀ ਤੁਹਾਨੂੰ ਦੱਸ ਕੇ ਗਿਆ, ਫਿਰ ਤੁਰ ਕੇ ਕਿੱਥੋਂ ਆਉਣਾ ਸੀ? ਨਵਦੀਪ ਕਿੱਥੇ ਆ?
ਨਵਦੀਪ ਤੁਰ ਗਈ ਆ।
ਚਲ ਗਈ ਏ?
ਆਹੋ, ਪੇਕੇ ਤੁਰ ਗਈ ਆ, ਭੂ ਭੂ ਕਰਦੀ ਤੁਰ ਗਈ। ਮੈਂ ਜੇ ਆਖ ਹੀ ਬੈਠੀ ਆ, ਚੱਲ ਉਹਦਾ ਫਰਜ਼ ਸੀ ਵੀ ਤੈਨੂੰ ਹੀ ਆ ਲੈਂਦੇ ਦੀ, ਢੀਕ ਲੈਂਦੀ।
ਮੰਮੀ ਮੈਨੂੰ ਕੋਈ ਸਮਝ ਨਹੀਂ ਲੱਗਣ ਡਈ, ਗੱਲ ਕੀ ਹੋਈ ਹੈ ਦੱਸੋ ਤਾਂ ਸਹੀ।
ਗੱਲ ਕੀ ਹੋਣੀ ਐ, ਫੋਨ ਹੀ ਆਇਆ ਸੀ ਕਿਸੇ ਦਾ, ਮੈਨੂੰ ਨਹੀਂ ਪਤਾ ਲੱਗਿਆ ਵੀ ਉਹ ਕਿਹਦਾ ਫੋਨ ਸੀ। ਮੈਂ ਆਂਦੀ ਰਹੀ ਆ ਵੀ ਪਿੰਦਰ ਗਿਆ ਵਾ ਤੇ ਉਹਨੂੰ ਆ ਲੈਣ ਦੇ, ਜਾਂ ਉਹਨੂੰ ਫੋਨ ਕਰਕੇ ਪੁੱਛ ਲੈ ਵੀ ਮੈਂ ਚੱਲੀ ਆ।
ਉਹ ਮੰਮੀ ਮੇਰਾ ਤਾਂ ਫੋਨ ਬੰਦ ਹੋ ਗਿਆ ਸੀ।
ਹਾਂ,
ਫੋਨ ਤਾਂ ਮੈਨੂੰ ਕਰਨ ਡਿਆ ਤੇ ਚੁੱਕਦੀ ਨਹੀਂ ਪਈ।
ਤੇ ਫਿਰ ਮੈਨੂੰ ਨਹੀਂ ਪਤਾ ਹੈਗਾ, ਤਿਆਰ ਹੋਈ ਸੀ ਤੇ ਮੈਂ ਕਿਹਾ ਕਿੱਥੇ ਚੱਲੀ ਆ।
ਪਤਾ ਨਹੀਂ ਹੁਣ ਲੜ ਕੇ ਤੇ ਨਹੀਂ ਗਈ ਕਿਤੇ ਤੁਹਾਡੇ ਨਾਲ?
ਲੜ ਕੇ ਹੀ ਗਈ ਆ ਮੇਰੇ ਨਾਲ, ਕਈ ਵੱਧ ਘੱਟ ਕਰਕੇ ਗਈ ਆ।
ਉਹ ਤੁਸੀਂ ਤੇ ਨਹੀਂ ਕਿਹਾ ਕੁਝ?
ਮੈਂ ਕੀ ਆਖਣਾ ਸੀ, ਮੈਂ ਇਹੋ ਹੀ ਆਖਣਾ ਸੀ ਵੀ ਉਹਨੂੰ ਵੀ ਆ ਲੈਂਦੇ, ਫਿਰ ਦੋਵੇਂ ਜੀ ਇਕੱਠੇ ਤੁਰ ਜਿਓ। ਏਦਾਂ ਚੰਗਿਆ ਲੱਗੀਦਾ, ਹੁਣ ਤੁਰ ਗਈ ਏ, ਨਾਲੇ ਉੱਥੇ ਸੋਭਾ ਕਰਵਾਏਗੀ ਮੇਰੀ ਵੀ ਤੇ ਇਹਦੀ ਵੱਧ ਹੋਣੀ ਮੇਰੇ ਤੋਂ।
ਉਹ ਮੰਮੀ ਕਿਤੇ ਨਹੀਂ ਗਈ ਹੋਣੀ, ਉਹਨੂੰ ਮੈਂ ਹੋ ਆਖਿਆ ਵੀ ਜਾਣਾ ਕਿਤੇ ਘੁੰਮਣ ਫਿਰਨ, ਉਹ ਭਾਵੇਂ ਸ਼ਹਿਰ ਚਲ ਗਈ ਹੋਵੇ।
ਵੇ ਸ਼ਹਿਰ ਉਹ ਕਿਤੇ ਵੀ ਨਹੀਂ ਗਈ, ਪਾ ਕੇ ਨਾ ਬੈਗ 'ਚ ਕੱਪੜੇ ਤੇ ਆਪਣੇ ਪੇਕੇ ਉੱਡ ਗਈ ਆ। ਆਂਦੀ ਸੀ ਤੁਹਾਨੂੰ ਵੇਖਿਓ ਮੈਂ ਕਿੱਦਾਂ ਦਿਨੇ ਤਾਰੇ ਵਿਖਾਉਂਦੀ ਆ। ਕਿਸੇ ਦਾ ਨਾ ਫੋਨ ਆਉਣ ਡਿਆ ਸੀ ਤੇ ਮੈਂ ਕਿਹਾ ਭਲਾ ਲਾ ਹਾਂ ਕੌਣ ਹੈ, ਅੱਗੋਂ ਨਾ ਮੁੰਡਾ ਬੋਲਿਆ ਤੇ ਫੇਰ ਇਹਨੂੰ ਮੈਂ ਪੁੱਛਿਆ ਵੀ ਇਹ ਕਿਹੜਾ ਮੁੰਡਾ ਵੈ, ਤੇ ਸਾਫ਼ ਹੀ ਮੁੱਕਰ ਗਈ, ਅੱਗੋਂ ਵੱਧ ਘੱਟ ਗੱਲਾਂ ਕਰਕੇ ਗਈ ਮੇਰੇ ਨਾਲ। ਤੇ ਮੈਂ ਕਿਹਾ ਜਾ ਤੂੰ ਚਾਅ ਲਾ ਲੈ ਆਪਣਾ।
ਉਹ ਮੰਮੀ ਗਈ ਕਦੋਂ ਦੀ ਏ?
ਆ ਹੁਣੇ ਹੀ ਗਈ ਆ ਜੇ, ਉਹ ਆਟੋ ਜਾਣ ਡਿਆ।
ਮੈਂ ਵੇਖਾਂ ਭਲਾ ਵੀ ਕਿਤੇ ਗੱਲ ਹੀ ਨਾ ਵੱਜੇ, ਬਾਕੀ ਆਣ ਕੇ ਗੱਲ ਕਰਦੇ ਆ।
ਵੇ ਜਾਂਦੀ ਏ ਤੇ ਜਾਣ ਦੇ, ਰਹਿਣ ਦੇ, ਆਪੇ ਉਹਦੇ ਮਾਪੇ ਛੱਡਣ ਆਉਣਗੇ, ਵੇਖਾਂਗੇ ਨਾ ਭਲਾ ਕਿੰਨੇ ਕੁ ਦਿਨ ਰੱਖਦੇ ਨੇ, ਨਾਲੇ ਇਹਦਾ ਚਾਅ ਲੱਥ ਜੇਗਾ।
ਮੰਮੀ ਤੁਸੀਂ ਤਾਂ ਕਰਦੇ ਨਿਆਣੇ ਵਾਲੀਆਂ ਗੱਲਾਂ, ਹੁਣ ਮੈਂ ਉਹਦੀ ਵੀ ਸੁਣਾ ਭਲਾ ਗੱਲ ਕੀ ਏ, ਆਪਣੇ ਕੋਲੋਂ ਨਾ ਬਣਾ ਬਣਾ ਦੱਸੀ ਜਾਂਦੇ ਹੋਵੋ। ਨਾਲੇ ਮੈਨੂੰ ਕਿਹੜੀ ਤੁਹਾਡੀ ਭੁੱਲ ਵਾ, ਗੱਲ ਕੋਈ ਹੋਏ ਦੱਸ ਦੇ ਤੁਸੀਂ ਕੋਈ ਹੋ।
ਵੇ ਚੰਗਾ, ਮਾਂ ਤੇ ਤੈਨੂੰ ਅੱਗੇ ਝੂਠੀ ਲੱਗਣੀ ਏ, ਉਹ ਸੱਚੀ ਏ। ਜਦੋਂ ਉਹਦੀ ਗੱਲ ਸੁਣੇਗਾ ਨਾ ਆਪੇ ਤੈਨੂੰ ਪਤਾ ਲੱਗੇਗਾ ਵੀ ਉਹ ਸੱਚੀ ਏ ਕਿ ਮੈਂ ਝੂਠੀ ਆ।
ਉਹ ਮੰਮੀ ਕਮ ਸੇ ਕਮ ਤੁਸੀਂ ਮੈਨੂੰ ਤੇ ਆਲਾਂ ਦਿੰਦੇ ਹੋ।
ਤੇ ਮੈਂ ਕੀ ਆਂਦੀ, ਇਸ ਘਰ ਘਰ 'ਚ ਤੇ ਗੱਲ ਹੋ ਹੀ ਜਾਂਦੀ ਆ, ਫਿਰ ਉਹ ਭੂ ਭੂ ਕਰਦੀ ਤੁਰ ਗਈ ਏ, ਉਹ ਜਾਂ ਤੂੰ ਆ ਜਿਹੜਾ ਉਹਦੇ ਮਗਰੇ ਦੌੜ ਚੱਲਿਆ।
ਆਹੋ ਹੂੰ ਚੱਲ ਗਈ ਏ।
ਮੈਂ
ਉਦਾਂ ਤੁਸੀਂ ਬੜੇ ਸਿਆਣੇ ਬਣਦੇ, ਤੁਹਾਡੇ ਕੋਲ ਡੱਕਿਆ ਨਾ ਗਿਆ, ਹੁਣ ਜਾਣਾ ਨਹੀਂ ਹੈ ਬਣਾ ਲੋਕਾਂ।
ਡੱਕੀਆਂ ਰਹਿੰਦੀਆਂ ਨੇ।
ਮੰਮੀ ਲੋਕਾਂ ਨੂੰ ਤਮਾਸ਼ਾ ਵਿਖਾਉਣਾ ਜੇ ਚੱਲ ਗਈ ਤੇ।
ਮੈਂ ਤੈਨੂੰ ਪਹਿਲਾਂ ਆਖਿਆ ਸੀ ਘਰੋਂ ਪੈਰ ਨਾ ਪੁੱਟੀ, ਜੇ ਉਹ ਅਕਲ ਵਾਲੀ ਹੁੰਦੀ ਤੇ ਨਾ ਤੁਰਦੀ, ਉਹਨੂੰ ਡਰ ਹੁੰਦਾ ਤੇਰਾ ਵੀ ਤੇ ਮੇਰਾ ਵੀ।
ਆਹੋ ਹੂੰ ਉਹ ਮੰਮੀ ਡਰ ਹੀ ਆ, ਤੁਸੀਂ ਜਾਣ ਕੇ ਆਪਣਾ ਫੇਰ ਕਹਿ ਦੇ ਗੁੱਸਾ ਕਰਨਾ ਤੁਸੀਂ।
ਚੱਲ ਜਾ ਤੂੰ ਵੀ ਰੀਝ ਲਾ ਲੈ।
ਵੇਖਾਂ ਭਲਾ ਇੱਕ ਵਾਰੀ ਫਿਰ ਲਾ ਕੇ।
ਖਾਪਣਾ ਕਿਹਦਾ ਹੀ ਲੈ, ਇਹ ਤਾਂ ਲੱਭਦਾ ਮੈਂ ਫਿਰ ਨਵਦੀਪ ਦਾ, ਚੁੱਕਾਂ ਕਿ ਨਾ? ਚੱਲ ਚੁੱਕ ਹੀ ਲੈਨੇ ਆ। ਹੈਲੋ।